ਇੱਕ 40 ਸਾਲ ਪੁਰਾਣੀ ਗਿਰਦਾਵਰੀ ਕਿਵੇਂ ਟੁੱਟਦੀ ਹੈ?
40 ਸਾਲ ਪੁਰਾਣੀ ਗਿਰਦਾਵਰੀ ਜੇ ਤਾਂ ਜਾਣੀ ਕਿ ਜਿਹੜਾ ਬੰਦਾ ਜਿਹਦੇ ਨਾਲ ਗਿਰਦਾਵਰੀ ਚੱਲੀ ਆ ਰਹੀ ਹੈ, ਉਹ ਸਹਿਮਤ ਹੈ ਤੇ ਕਾਸ਼ਤ ਉਸ ਤੋਂ ਬਾਅਦ ਦੂਆ ਬੰਦਾ ਕਰਨ ਲੱਗ ਗਿਆ, ਉਹ ਬਿਆਨ ਦੇ ਦਿੰਦਾ ਤਾਂ ਉਹਦੀ ਸਹਿਮਤੀ ਦੀ ਰਾਪਟ ਪਾ ਕੇ ਪਟਵਾਰੀ ਸਾਰਿਆਂ ਦੀ ਨੰਬਰਦਾਰ ਦੀ ਹਾਜ਼ਰੀ 'ਚ ਤਾਂ ਉਹ ਚੇਂਜ ਕਰ ਸਕਦਾ ਹੈ।
ਹਾਂਜੀ, ਠੀਕ, ਹਾਂਜੀ, ਠੀਕ ਆ, ਹਾਂਜੀ ਹਾਂ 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 ਹਾਂ, ਠੀਕ ਆ।
ਜੇ ਕਬਜ਼ਾ ਚੇਂਜ ਹੋ, ਜੇ ਉਹਦਾ ਜਾਣੀ ਕਿ ਕਬਜ਼ੇ ਨਹੀਂ ਚੇਂਜ ਹੁੰਦਾ ਤਾਂ ਗਿਰਦਾਵਰੀ ਚੇਂਜ ਨਹੀਂ ਹੁੰਦੀ, ਉਹ ਪੁਰਾਣੇ ਬੰਦੇ ਦੇ ਨਾਲ ਉਹ ਨਿਕਲੀ ਚੱਲੂ, ਉਹਦੀ ਸਹਿਮਤੀ ਤੋਂ ਬਗੈਰ ਨਹੀਂ ਗਿਰਦਾਵਰੀ ਬਦਲੀ ਜਾ ਸਕਦੀ।
ਅੱਛਾ, ਉਵੇਂ ਉਵੇਂ ਚੱਲੇ। ਠੀਕ ਹੈ ਜੀ। ਆਪਣਾ fard ਵਾਲਾ ਖਾਨਾ ਹੁੰਦਾ ਨਾ ਜਿੱਥੇ ਮਾਲਕ ਤੇ ਕਾਸ਼ਤਕਾਰ ਲਿਖਿਆ ਹੁੰਦਾ, ਉੱਥੇ ਮਕਬੂਜਾ ਮਾਲਕ ਸ਼ਬਦ ਲਿਖਿਆ ਹੁੰਦਾ ਇੱਕ।
ਹਾਂਜੀ, ਮਕਬੂਜਾ ਦਾ ਮਤਲਬ ਹੁੰਦਾ ਹੈ, ਇੱਕ ਤਾਂ ਹੁੰਦਾ ਖੁਦ ਕਾਸ਼ਤ। ਖੁਦ ਕਾਸ਼ਤ ਦਾ ਮਤਲਬ ਤਾਂ ਇਹ ਹੁੰਦਾ ਹੈ ਵੀ ਜਿਹੜੇ ਜ਼ਮੀਨ ਦੀ ਆਪਾਂ ਕਾਸ਼ਤ ਕਰਦੇ ਵਾਹੁੰਦੇ ਹਾਂ ਬੀਜ।
ਹਾਂਜੀ ਹਾਂ,
ਮਕਬੂਜਾ ਉਹ ਹੁੰਦੀ ਹੈ ਜਿਹੜੀ ਜ਼ਮੀਨ ਵਾਹੁਣ ਦੇ ਵਿੱਚ ਨਹੀਂ ਆਉਂਦੀ, ਜਿਸ ਤਰ੍ਹਾਂ ਮਕਾਨ ਹੋ ਗਏ ਜਾਂ ਕੋਈ ਆਪਣੀ ਬੰਜਰ ਜ਼ਮੀਨ ਹੋ ਗਈ, ਉੱਥੇ ਮਕਬੂਜਾ ਸ਼ਬਦ ਆਉਂਦਾ।
ਹਾਂਜੀ, ਹੂੰ ਹੂੰ ਹੂੰ
ਜਿਹੜੀ ਆਪਣੀ ਕਿਸੇ ਹੋਰ ਵਰਤੋਂ ਚ ਆਉਂਦੀ ਹੈ, ਵਾਹੁਣ ਦੇ ਕਾਸ਼ਤ ਦੇ ਕੰਮ ਨਹੀਂ ਆਉਂਦੀ, ਉੱਥੇ ਆਪਾਂ ਮਕਬੂਜਾ ਸ਼ਬਦ ਆਉਂਦਾ।
ਹੂੰ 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 ਹੂੰ
ਮਾਲਕਾਂ ਨੇ ਮਕਬੂਜਾ ਮਾਲਕਾਂ ਨੂੰ ਲਿਖਿਆ।
ਠੀਕ ਹੈ ਜੀ। ਇੱਕ ਖਾਨਗੀ ਵਸੀਅਤ ਜਿਸ ਵਿਅਕਤੀ ਨਾਮ ਜਾਇਦਾਦ ਕੀਤੀ ਜਾਂਦੀ ਹੈ, ਕਿ ਉਹ ਖੁਦ ਲਿਖ ਸਕਦਾ ਜਾਂ ਨਹੀਂ?
ਖੁਦ ਲਿਖ ਸਕਦਾ, ਕੋਈ ਚੱਕਰ ਨਹੀਂ, ਪਰ ਉਹਦੇ ਗਵਾਹ ਜਾਣੀ ਕਿ ਕਾਇਮ ਹੋਣੇ ਚਾਹੀਦੇ ਨੇ, ਗਵਾਹ ਉਹਦੇ ਜਾਣੀ ਕਿ ਜ਼ਰੂਰੀ ਚਾਹੀਦੇ, ਤਾਂ ਉਹ ਵੈਲਿਡ ਨੇ।
ਅੱਛਾ ਜੀ, ਬਿਨਾਂ ਕੰਮ।
ਜੇ ਗਵਾਹ ਨਹੀਂ ਪਵਾਏ ਆਪਾਂ ਨੇ ਉਸ ਤੇ ਕੋਈ, ਉਹ ਗਵਾਹ ਨਹੀਂ, ਬੰਦੇ ਗਵਾਹ ਵੀ ਡੈਥ ਹੋ ਗਈ ਤਾਂ ਉਹਦੀ ਕੋਈ ਵੈਲਿਊ ਨਹੀਂ।
ਹਾਂਜੀ, ਹੂੰ ਹੂੰ, ਠੀਕ ਆ। ਕਹਿੰਦਾ ਬਾਈ ਜੀ, ਜ਼ਮੀਨ ਦੀ ਵੰਡ ਨਹੀਂ ਹੋਈ ਸਾਡੀ ਤੇ ਇੱਕ ਭਰਾ ਜ਼ਮੀਨ ਵੇਚ ਦਿੰਦਾ ਬਿਨਾਂ ਸਹਿਮਤੀ ਤੋਂ।
ਹਾਂਜੀ, ਬਿਨਾਂ ਸਹਿਮਤੀ ਤੋਂ ਉਹ ਆਪਦੇ ਹਿੱਸੇ ਦੀ ਜ਼ਮੀਨ ਵੇਚ ਸਕਦਾ, ਉਹਨੂੰ ਆਪਾਂ ਕੋਈ ਚੈਲੰਜ ਨਹੀਂ ਕਰ ਸਕਦੇ। ਜੇ ਉਹ ਹਿੱਸੇ ਚੋਂ ਨੰਬਰ ਵੇਚਣਾ ਚਾਹੇ ਕੁਛ, ਤਾਂ ਨੰਬਰ ਬਗੈਰ ਸਹਿਮਤੀ ਤੋਂ ਨਹੀਂ ਵੇਚ ਸਕਦਾ।
ਅੱਛਾ, ਨੰਬਰ ਨਹੀਂ ਵਿਕਦੇ।
ਨੰਬਰ ਨਹੀਂ ਵਿਕਦੇ, ਹਿੱਸਾ ਤਾਂ ਜਦ ਮਰਜ਼ੀ ਵੇਚ ਸਕਦਾ, ਆਪਦੇ ਹਿੱਸੇ ਤੋਂ ਘੱਟ ਜ਼ਮੀਨ ਜਦ ਮਰਜ਼ੀ, ਹਿੱਸਾ ਪੂਰਾ ਜਾਂ ਹਿੱਸੇ ਤੋਂ ਘੱਟ ਜਦ ਮਰਜ਼ੀ ਵੇਚ ਸਕਦਾ।
ਠੀਕ, ਠੀਕ ਹੈ ਜੀ। ਨਾ ਜੇਕਰ ਜ਼ਮੀਨ ਵੀ ਆਪਣੇ ਨਾਮ ਹੋਵੇ ਤੇ ਕਬਜ਼ਾ ਵੀ ਆਪਣੇ ਨਾਮ ਹੋਵੇ, ਪਰੰਤੂ ਗਿਰਦਾਵਰੀ ਦੂਜੇ ਭਰਾ ਦੇ ਨਾਮ ਹੋਵੇ ਤੇ ਜਿਸ ਦੀ ਮੌਤ ਹੋ ਚੁੱਕੀ ਆ, ਤਾਂ ਇਸ ਨੂੰ ਦਰੁਸਤ ਕਰਾਉਣ ਦੇ ਲਈ ਕੀ ਕਰਨਾ ਪੈਣਾ?
ਇਹਨੂੰ ਦਰੁਸਤ ਕਰਾਉਣ ਲਈ ਆਪਾਂ ਪਟਵਾਰੀ ਲਵੇ ਜਾਵਾਂਗੇ, ਪਟਵਾਰੀ ਲਵੇ ਰਪਟ ਦਰਜ ਕਰਾਵਾਂਗੇ। ਉਹਦੇ ਵਾਰਸਾਂ ਦੇ ਜਿਹੜੇ ਬੰਦੇ ਦੀ ਡੈਥ ਹੋਈ ਹੈ ਨਾ, ਜਿਹਦੇ ਨਾਲ ਗਿਰਦੌਰੀ ਸੀ, ਉਹਦੇ ਵਾਰਸ ਉੱਥੇ ਜਾ ਕੇ ਪਟਵਾਰੀ ਲਵੇ ਹਾਜ਼ਰ ਹੋ ਕੇ ਇਹ ਕਹਿ ਸਕਦੇ ਨੇ, ਦਸਤਖਤ ਇਕੱਠੇ ਕਰ ਸਕਦੇ ਨੇ ਵੀ ਹਾਂ ਸਾਡੇ ਪਿਤਾ ਨੂੰ ਗਲਤ ਗਿਰਦੌਰੀ ਚੱਲੀ ਆ ਰਹੀ ਸੀ, ਅਸੀਂ ਸਹਿਮਤ ਹਾਂ, ਫਿਰ ਤਾਂ ਪਟਵਾਰੀ ਗਿਰਦੌਰੀ ਬਦਲ ਦੂਗਾ।
ਹਾਂਜੀ ਹਾਂਜੀ, ਹੂੰ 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 ਹੂੰ, ਠੀਕ ਹੈ ਜੀ।
ਜੇ ਪਟਵਾਰੀ ਲਵੇ ਉਹ ਨਹੀਂ ਸਹਿਮਤ ਹੁੰਦੇ ਵਾਰਸ, ਫਿਰ ਉਹਨਾਂ ਨੂੰ ਸਰਕਲ ਰੈਵਨਿਊ ਅਫਸਰ ਦੇ ਕੇਸ ਪਾ ਕੇ ਵੀ ਗਿਰਦੌਰੀ ਕਰਾ ਸਕਦੇ।
ਹੂੰ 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 ਹੂੰ, ਠੀਕ ਹੈ ਜੀ।
ਰੈਵਨਿਊ ਅਫਸਰ ਜਿਹੜੇ ਕਿ ਸਰਕਲ ਉਹਨਾਂ ਦੇ ਵਾਰਸਾਂ ਨੂੰ ਸੰਮਣ ਕੱਢੂਗਾ, ਸੰਮਣਾਂ ਤੇ ਨਹੀਂ ਹਾਜ਼ਰ ਹੋਣਗੇ, ਇੱਕ ਤਰਫਾ ਕਾਰਵਾਈ ਕਰ ਦੂਗਾ ਜਾਂ ਮੌਕਾ ਦੇਖ ਕੇ ਉਸ ਤੋਂ ਬਾਅਦ ਮੌਕੇ ਦੀ ਤਸਦੀਕ ਕਰਕੇ ਕਬਜ਼ੇ ਦੀ, ਫਿਰ ਸਰਕਲ ਰੈਵਨਿਊ ਅਫਸਰ ਗਿਰਦੌਰੀ ਉਹਨਾਂ ਨੂੰ ਬੰਦਿਆਂ ਨੂੰ ਕਰ ਸਕਦਾ ਜਿਹੜੇ ਮਾਲਕ ਨੇ।
ਹੂੰ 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 ਹੂੰ, ਠੀਕ, ਠੀਕ ਹੈ ਜੀ। ਸਵਾਲ ਆ ਗਿਆ, ਪਾਵਰ ਅਟਾਰਨੀ ਕੀ ਹੁੰਦੀ ਆ?
ਪਾਵਰ ਅਟਾਰਨੀ ਜਾਣੀ ਕਿ ਜਿਹੜੀ ਹੁੰਦੀ ਹੈ ਮੁਖਤਿਆਰਨਾਮਾ ਹੁੰਦਾ ਜੀ, ਜਾਣੀ ਕਿ ਆਪਦੀ ਪਾਵਰ ਚੇਂਜ ਕਰ ਦੇਣੀ।
ਅੱਛਾ ਜੀ, ਹਾਂਜੀ
ਮੈਂ ਹੁਣ ਮਾਲਕ ਹਾਂ, ਮੈਂ ਜਾਣੀ ਕਿ ਤੁਹਾਨੂੰ ਮੁਖਤਿਆਰਨਾਮਾ ਦੇ ਦਿਆ, ਤੁਹਾਡੇ ਲਈ ਪਾਵਰ ਬਾਗੀ ਮੇਰੀ, ਮੁਖਤਿਆਰਨਾਮਾ ਹੁੰਦਾ ਹੈ ਵੀ ਮੈਂ ਵੇਚਣ ਦਾ ਅਧਿਕਾਰ ਤੁਹਾਨੂੰ ਦੇ ਦਿੱਤਾ, ਮੁਖਤਿਆਰਨਾਮਾ ਆਮ ਦੇ ਦਿੱਤਾ, ਹਰ ਇੱਕ ਚੀਜ਼ ਦਾ ਅਧਿਕਾਰ ਦੇ ਦਿੱਤਾ, ਤੁਸੀਂ ਮੇਰੇ ਵੱਲੋਂ ਕੇਸ ਵੀ ਲੜ ਸਕਦੇ ਹੋ।
ਹਾਂਜੀ, ਠੀਕ ਆ, ਠੀਕ ਆ, ਹਾਂ ਜੀ ਹਾਂ,
ਇੱਕ ਹੁੰਦਾ ਮੁਖਤਿਆਰਨਾਮਾ ਖਾਸ, ਪਾਵਰ ਅਟਾਰਨੀ ਖਾਸ ਹੁੰਦੀ ਹੈ, ਇੱਕ ਆਮ ਹੁੰਦੀ ਹੈ।
ਠੀਕ ਆ। ਅੱਛਾ ਜੀ, ਠੀਕ ਆ, ਠੀਕ ਆ,
ਆਮ ਤਾਂ ਸਾਰੀਆਂ ਪਾਵਰਾਂ ਵਗ ਜਾਂਦੀਆਂ ਨੇ, ਖਾਸ 'ਚ ਹੁੰਦੀ ਹੈ ਕਿਸੇ ਇੱਕ ਕੰਮ ਵਾਸਤੇ।
ਠੀਕ ਆ। ਵੀ ਇਹ ਮਤਲਬ ਜ਼ਿਆਦਾਤਰ ਉਹ ਲੋਕ ਵਰਤਣ ਜਿਹੜੀ ਜਿਵੇਂ ਫੋਰਨ ਕੰਟਰੀ ਵਾਲੇ ਜੀ।
ਹਾਂ, ਫੋਰਨ ਕੰਟਰੀ ਬਾਗੇ ਜਾਂ ਕੋਈ ਬਿਮਾਰ ਹੈ, ਨਹੀਂ ਆ ਸਕਦਾ ਘਰੋਂ, ਉਹ ਮੁਖਤਿਆਰਨਾਮਾ ਘਰੇ ਬੁਲਾ ਕੇ ਕਰਾ ਦਿੰਦੇ ਨੇ।
ਹੂੰ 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 ਹੂੰ
ਉਦੋਂ ਬਾਅਦ ਉਹਦੀ ਥਾਂ ਤੇ ਉਹ ਕੇਸ ਲੜੀ ਜਾਂਦਾ ਬੰਦਾ, ਕੇਸਾਂ ਤੇ ਜਾਣਾ ਔਖਾ ਹੁੰਦਾ ਕਈ ਵਾਰੀ ਕਿਸੇ ਨੂੰ।
ਠੀਕ ਠੀਕ ਆ। ਸਾਂਝੀ ਖੇਵਟ ਵਿੱਚੋਂ ਆਪਣੇ ਨਾਮ ਦੀ ਮਾਲਕੀ ਕਿਵੇਂ ਪਤਾ ਲੱਗਦੀ ਆ?
ਆਪਣੇ ਸਾਂਝੀ ਖੇਵਟ ਦੇ ਵਿੱਚੋਂ ਆਪਣੇ ਮਾਲਕੀ ਦੇ ਵਿੱਚ ਹਿੱਸਾ ਲਿਖਿਆ ਹੁੰਦਾ ਜੀ।
ਠੀਕ ਹੈ ਜੀ,
ਜਦੋਂ ਆਪਾਂ fard ਕਢਾਉਂਦੇ, ਉਹਦੇ ਵਿੱਚ ਹਿੱਸਾ ਲਿਖਿਆ ਹੁੰਦਾ, ਉਹ 'ਚ ਆਪਾਂ ਨੂੰ ਮਾਲਕੀ ਦਾ ਪਤਾ ਲੱਗ ਜਾਂਦਾ ਵੀ ਕਿੰਨਾ ਹਿੱਸਾ ਆਪਣਾ।
ਠੀਕ ਹੈ ਜੀ। ਤੇ ਜੇਕਰ fard ਵਿੱਚ ਪਹਿਲਾਂ ਤੋਂ ਨਾਮ ਗਲਤ ਆ ਤਾਂ ਉਸ ਨੂੰ ਠੀਕ ਕਿਵੇਂ ਕਰਵਾਇਆ ਜਾਵੇ?
fard 'ਚ ਜੇ ਤਾਂ ਨਾਂ ਜਾਣੀ ਕਿ ਰਜਿਸਟਰੀ ਕਰਾਉਣ ਵੇਲੇ ਆਪਾਂ ਨੇ ਹੀ ਗਲਤ ਕਰਤਾ, ਉਹ ਤਾਂ ਨਹੀਂ ਦਰੁਸਤ ਹੁੰਦਾ।
ਠੀਕ ਹੈ ਜੀ,
ਜੇ ਪਟਵਾਰੀ ਤੋਂ ਕੋਈ ਕਲੈਰੀਕਲ ਗਲਤੀ ਹੋ ਗਈ ਤਾਂ ਉਹ ਦਰੁਸਤ ਫਰਦਬਦ ਰਾਹੀਂ ਹੋ ਸਕਦਾ।
ਹਾਂਜੀ ਹਾਂ, ਠੀਕ ਹੈ ਜੀ। ਉਹਦੇ ਲਈ ਮਤਲਬ ਸਮਾਂ ਕਿੰਨਾ ਕੁ ਲੱਗਦਾ ਜੀ, ਆਪਾਂ ਸਮੇਂ ਦੀ ਗੱਲ ਕਰੀਏ?
ਸਮਾਂ ਕੁਛ ਨਹੀਂ ਕਹਿ ਸਕਦੇ, ਦੌਰੇ ਦੀ ਡਿਪੈਂਡ ਕਰਦਾ।
ਅੱਛਾ ਜੀ,
ਜਦੋਂ ਅਫਸਰ ਦਾ ਦੌਰਾ ਆ ਗਿਆ, ਉਦੋਂ ਪਟਵਾਰੀ ਕਰਾ ਦਿੰਦਾ ਦਰੁਸਤੀ ਤੇ ਆਰਡਰ 'ਚ।
ਠੀਕ ਹੈ ਜੀ,
ਪਹਿਲਾਂ ਕਾਨੂੰਨ ਤੋਂ ਮੁਕਾਬਲਾ ਕਰਾਉਂਦਾ, ਬਾਅਦ ਚ ਤਹਿਸੀਲਦਾਰ ਤੋਂ ਆਰਡਰ ਲੈਂਦਾ।
ਠੀਕ ਹੈ ਸਰ, ਠੀਕ। ਹਿੱਸੋ ਦੌਰਾਨ ਤਬਾਦਲਾ ਦਰਿੰਦਾ ਗਰਾਣ ਦਾ ਕੀ ਮਤਲਬ ਹੁੰਦਾ ਜੀ?
ਤਬਾਦਲਾ ਦਰਿੰਦਾ ਦਾ ਹੁੰਦਾ ਜਿਹੜਾ ਤਬਾਦਲਾ ਕਰਨ ਵਾਲਾ ਹੁੰਦਾ ਜੀ।
ਠੀਕ ਹੈ ਜੀ,
ਤਬਾਦਲਾ ਦਰਿੰਦਗਾਨ ਹੁੰਦਾ ਜਿਹੜੇ ਨੂੰ ਤਬਾਦਲੇ 'ਚ ਜ਼ਮੀਨ ਦਿੱਤੀ ਜਾਂਦੀ ਹੈ। ਤਬਾਦਲਾ 'ਚ ਜ਼ਮੀਨ ਲੈਣ ਵਾਲੇ ਨੂੰ ਤਬਾਦਲਾ ਦਰਿੰਦਗਾਨ ਕਹਿੰਦੇ।
ਠੀਕ ਹੈ ਜੀ। ਅਗਲਾ ਸਵਾਲ, ਤੇ 4 ਸਾਲਾਂ ਬਣਨ ਤੋਂ ਬਾਅਦ fard ਕਢਵਾਉਣੀ ਕਿਉਂ ਜ਼ਰੂਰੀ?
4 ਸਾਲ ਦੇ ਵੇਲੇ ਜਿਹੜੀ ਕੋਈ ਗਲਤੀ ਹੁੰਦੀ ਹੈ ਨਾ ਜੀ, ਉਹ 'ਚ ਕਈ ਵਾਰੀ ਆਪਾਂ 4 ਸਾਲਾਂ ਲਿਖਣ ਲੱਗੇ ਪਟਵਾਰੀ ਤੋਂ ਕੋਈ ਸਿਹਾਰੀਆਂ ਬਿਹਾਰੀਆਂ ਦੀਆਂ ਜਾਂ ਕਿਸੇ ਦੇ ਅੱਖਰ ਗਲਤ ਲਿਖੇ ਜਾਂਦੇ ਨੇ ਜਾਂ ਕੋਈ ਨਾਂ ਰਹਿ ਜਾਂਦਾ ਹੈ, ਉਹਦੀ ਫਿਰ ਆਪਾਂ ਨੂੰ ਜਦੋਂ ਨਕਲ ਲਵਾਂਗੇ ਆਪਾਂ ਨੂੰ ਪਤਾ ਲੱਗ ਜੂ, ਆਪਾਂ ਉਹਦੀ ਦਰੁਸਤੀ ਕਰਾ ਸਕਦੇ ਹਾਂ।
ਹਾਂਜੀ ਹਾਂਜੀ ਹਾਂ,
ਜੇ ਆਪਾਂ ਟਾਈਮ ਤੇ ਆਪਾਂ ਨੂੰ ਕੁਝ ਕਰਨਾ ਹੋਵੇ ਜ਼ਮੀਨ ਦਾ, ਉਦੋਂ ਪਤਾ ਲੱਗੇ, ਫਿਰ ਉਸ ਟਾਈਮ ਦਰੁਸਤੀ ਕਰਾਉਣ 'ਚ ਦਿੱਕਤ ਆਉਂਦੀ ਹੈ ਜੀ।
ਹੂੰ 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 ਠੀਕ ਹੈ,
4 ਸਾਲ ਦੇ ਵੇਲੇ ਆਪਾਂ ਜੇ ਨਕਲ ਲੈ ਲਾਂਗੇ ਤਾਂ ਉਹਦੀ ਆਪਾਂ ਦਰੁਸਤੀ ਕਰਾ ਸਕਦੇ ਹਾਂ।
ਠੀਕ ਹੈ ਜੀ। ਜ਼ਮੀਨ ਬੈ ਕਰਨ ਤੋਂ ਬਾਅਦ ਉਹਦੇ ਉੱਪਰ ਲਿਮਟ ਕਿੰਨੇ ਸਮੇਂ ਬਾਅਦ ਹੁੰਦੀ ਹੈ?
ਜਦੋਂ ਆਪਣੀ ਮਾਲਕੀ ਦਾ ਇੰਤਕਾਲ ਤੇ ਗਿਰਦਾਵਰੀ ਆਪਣੇ ਨਾਲ ਚੜ੍ਹ ਗਈ ਜੀ, ਉਸ ਤੋਂ ਬਾਅਦ ਜਦ ਮਰਜ਼ੀ ਆਪਾਂ ਲਿਮਟ ਕਰਾ ਸਕਦੇ ਹਾਂ।
ਠੀਕ ਹੈ ਜੀ।
ਜਿੰਨਾ ਚਿਰ ਆਪਣਾ ਰਜਿਸਟਰੀ ਕਰਾਉਣ ਤੋਂ ਬਾਅਦ ਆਪਾਂ ਇੰਤਕਾਲ ਤੇ ਆਪਣੀ ਗਿਰਦਾਵਰੀ ਆਪਣੇ ਨਾਂ ਨਹੀਂ ਹੁੰਦੀ, ਓਨਾ ਚਿਰ ਆਪਾਂ ਲਿਮਟ ਨਹੀਂ ਪਾਉਂਦੇ।
ਮਤਲਬ ਜਿੰਨਾ ਚਿਰ fard ਦੇ ਵਿੱਚ ਆਪਣੀ ਮਾਲਕੀ ਸ਼ੋਅ ਨਹੀਂ ਹੁੰਦੀ।
ਜਦੋਂ ਰੈਵਨਿਊ ਰਿਕਾਰਡ 'ਚ ਆਪਾਂ ਮਾਲਕ ਬਣ ਗਏ, ਕਾਸ਼ਤਕਾਰ ਬਣ ਗਏ, ਤਾਂ ਜਦ ਮਰਜ਼ੀ ਲਿਮਟ ਕਰਾ ਸਕਦੇ।
ਠੀਕ ਹੈ ਜੀ, ਠੀਕ ਠੀਕ। ਪਿੱਸਰ ਮਾਲਕ ਕੌਣ ਹੁੰਦਾ ਜੀ, ਇਹ ਸ਼ਬਦ?
ਪਿੱਸਰ ਹੁੰਦਾ ਪੁੱਤਰ, ਮਾਲਕ ਹੁੰਦਾ ਹੈ ਜਿਵੇਂ ਆਪਾਂ ਨੂੰ ਮਾਲਕ ਦਾ ਪਤਾ ਹੀ ਹੈ, ਪਿੱਸਰ ਦਾ ਮਤਲਬ ਹੁੰਦਾ ਪੁੱਤਰ, ਪੁੱਤਰ ਮਾਲਕ।
ਅੱਛਾ ਜੀ, ਹਾਂਜੀ ਹਾਂ, ਠੀਕ ਹੈ ਜੀ। ਹਾਂਜੀ, ਇੱਕ ਆਪਣਾ ਹੋਰ ਸ਼ਬਦ ਲਿਖਿਆ ਹੁੰਦਾ, ਗੈਰ ਮਰੂਸੀਅਨ ਤੇ ਹਿੱਸਾ ਦਰਾਨ ਮਾਰਫਤ, ਇਹ ਸ਼ਬਦਾਂ ਦਾ ਕੀ?
ਹਾਂ, ਗੈਰ ਮਰੂਸੀ ਹੁੰਦਾ ਹੈ ਜਾਣੀ ਕਿ ਜਿਹੜਾ ਬੰਦਾ ਮਾਲਕ ਨਾ ਹੋਵੇ, ਕਾਸ਼ਤ ਕਰਦਾ ਹੋਵੇ, ਉਹਨੂੰ ਗੈਰ ਮਰੂਸੀ ਕਿਹਾ ਜਾਂਦਾ।
ਅੱਛਾ ਜੀ,
ਮਾਰਫਤ ਹੁੰਦਾ ਹੈ ਜਿਸ ਤਰ੍ਹਾਂ ਕਿਸੇ ਹਿੱਸੇਦਾਰ ਦੇ ਜ਼ਮੀਨ ਕਾਸ਼ਤ ਕਰਨ ਵਾਸਤੇ ਦੇਤੀ, ਸਪੋਜ਼ ਕਰੋ ਮੈਂ ਚੌਥੇ ਹਿੱਸੇ 'ਚ ਮਾਲਕ ਹਾਂ, ਮੈਂ ਆਪਦੇ ਹਿੱਸੇ ਦੀ ਜ਼ਮੀਨ ਹੈ ਜਿਹੜੀ ਕਾਸ਼ਤ ਕਰਦਾ ਸੀ, ਮੈਂ ਕਾਸ਼ਤ ਕਰਦੇ, ਮੈਂ ਕਿਸੇ ਬੰਦੇ ਨੂੰ ਹੋਰ ਦੇ ਦਿੱਤੀ ਕਾਸ਼ਤ ਕਰਨ ਵਾਸਤੇ, ਉਹਦੇ ਨੂੰ ਜਦੋਂ ਗਿਰਦਾਵਰੀ ਹੋਣੀ ਹੈ ਤਾਂ ਉਹ ਆਊਗੀ ਰਾਮ ਸਿੰਘ ਕਾਸ਼ਤਕਾਰ ਮਾਰਫਤ ਫਲਾਣਾ ਸਿੰਘ ਹਿੱਸੇਦਾਰ, ਵੀ ਉਹ ਫਲਾਣੇ ਹਿੱਸੇਦਾਰ ਦੇ ਤਹਿਤ ਕਾਸ਼ਤ ਕਰ ਰਹੇ।
ਹਾਂ ਜੀ ਹਾਂ, ਹਾਂ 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 ਹਾਂ, ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਇਹ ਕਹਿੰਦੇ ਬੈ ਖਰੀਦ ਦੀ ਜ਼ਮੀਨ ਦਾ ਤਤੀਮਾ ਗਲਤ ਕਟਿਆ ਹੋਇਆ 30 ਸਾਲ ਪੁਰਾਣਾ, ਇਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ?
ਮਿਆਦ ਦੇ ਅੰਦਰ ਅੰਦਰ ਆਪਾਂ ਅਪੀਲ ਪਾ ਕੇ ਠੀਕ ਕਰਾ ਸਕਦੇ ਹਾਂ, ਮਿਆਦ ਤੋਂ ਬਾਹਰ ਨਹੀਂ ਆਪਾਂ ਠੀਕ ਕਰਾ ਸਕਦੇ।
ਅੱਛਾ ਜੀ, ਮਤਲਬ ਜਿੰਨੀ ਉਹਦੀ ਵੀ ਮਿਆਦ ਆ।
ਜਿੰਨੀ ਮਿਆਦ ਹੈ, ਮਿਆਦ ਦੇ ਅੰਦਰ ਅੰਦਰ ਐਸਡੀਐਮ ਦੇ ਅਪੀਲ ਪਾ ਕੇ ਮਨਜ਼ੂਰੀ ਲੈ ਕੇ ਉਹਦਾ ਤਤੀਮਾ ਠੀਕ ਕਰਾ ਸਕਦੇ।
ਠੀਕ ਆ, ਠੀਕ। ਇਹ ਤਤੀਮਾ ਸ਼ਬਦ ਵੈਸੇ ਹੁੰਦਾ ਕੀ ਹੈ, ਇਹਦਾ ਮਤਲਬ ਕੀ ਆ?
ਤਤੀਮਾ ਹੁੰਦਾ ਹੈ ਜਾਣੀ ਕਿ ਜਿਸ ਤਰ੍ਹਾਂ ਹੁਣ ਸਪੋਜ਼ ਕਰੋ ਕਨਾਲ, ਇੱਕ 8 ਕਨਾਲ ਦਾ ਖੇਤ ਹੈ, ਉਹਦੇ ਵਿੱਚੋਂ ਕਨਾਲ ਜ਼ਮੀਨ ਲੈ ਲਈ, ਉਹ ਕਨਾਲ ਕਿੱਥੇ ਲਈ ਆਪਾਂ ਨੇ, ਚੜ੍ਹਦੇ ਲਹਿੰਦੇ, ਉਹ 'ਚ ਸਾਰੀਆਂ ਦਿਸ਼ਾਵਾਂ ਦਿੱਤੀਆਂ ਜਾਂਦੀਆਂ, ਉਹਨੂੰ ਨਕਸ਼ਾ ਬਣਾ ਕੇ ਜਾਣੀ ਕਿ ਦੱਸਿਆ ਜਾਂਦਾ ਵੀ ਕਿਹੜੇ ਪਾਸੇ ਇਹ ਕਨਾਲ ਜਾਊ, ਉਹ ਤਤੀਮਾ
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤਤੀਮਾ ਹੁੰਦਾ ਟੁਕੜਾ, ਕੁਝ ਹਿੱਸਾ।
ਟੁਕੜੇ ਆ, ਕੁਝ ਹਿੱਸਾ।
ਹਾਂ,
ਠੀਕ ਹੈ ਜੀ, ਠੀਕ। ਇੱਕ ਪੱਕੇ ਖਸਰਾ ਨੰਬਰਾਂ ਚੋਂ ਖਰੀਦੀ ਜ਼ਮੀਨ ਦੀ ਤਕਸੀਮ ਕਿਵੇਂ ਹੁੰਦੀ ਹੈ?
ਜਿਹੜੇ ਆਪਾਂ ਖਾਸ ਨੰਬਰ ਖਰੀਦ ਲਿਆ ਉਹ ਖਾਨਾ ਕਾਸ਼ਤ 'ਚ ਨੇ, ਉਹਨਾਂ ਦੀ ਆਪਾਂ ਇਕੱਲੇ ਤਕਸੀਮ ਨਹੀਂ ਕਰਾਏ।
ਹਾਂਜੀ ਹਾਂ।
ਜੇ ਟੋਟਲ ਖੇਪ ਦੀ ਤਕਸੀਮ ਹੁੰਦੀ ਹੈ ਤਾਂ ਹੋ ਸਕਦੀ ਹੈ, ਨਹੀਂ ਇਕੱਲੇ ਆਪਾਂ ਜਿਹੜੇ ਨੰਬਰ ਖਰੀਦੇ ਨੇ ਉਹਨਾਂ ਦੀ ਤਕਸੀਮ ਨਹੀਂ ਹੋ ਸਕਦੀ, ਟੋਟਲ ਖੇਪ ਦੀ ਹੋਊ।
ਅੱਛਾ, ਉਹਨਾਂ ਦੀ ਨਹੀਂ। ਠੀਕ ਹੈ ਜੀ। ਜੇਕਰ ਰਜਿਸਟਰੀ ਤੋਂ 50 ਸਾਲ ਬਾਅਦ ਇੰਤਕਾਲ ਕਰਵਾਇਆ ਹੋਵੇ, ਉਹ ਮਤਲਬ ਜ਼ਮੀਨ ਖਰੀਦੀ ਦੀ ਜਿਹੜੀ ਰਜਿਸਟਰੀ ਆ ਉਹਨੂੰ 50 ਸਾਲ ਹੋ ਗਏ, ਇੰਤਕਾਲ ਨਹੀਂ ਕਰਵਾਇਆ, ਵੀ ਹੁਣ ਹੋ ਜਾਊਗਾ?
ਇੰਤਕਾਲ ਜੇ ਉਹ ਬੰਦੇ ਦਾ ਹਿੱਸਾ ਖੜਿਆ ਤਾਂ ਹੋ ਸਕਦਾ, ਜੇ ਉਹ ਬੰਦੇ ਦਾ ਹਿੱਸਾ ਪਹਿਲਾਂ ਹੀ ਵੇਚ ਗਿਆ ਤਾਂ ਉਹ ਜਾਣੀ ਕਿ ਜਿੰਨੀ ਜ਼ਮੀਨ ਵੱਧ ਘਟ ਗਈ ਆਪਣੀ, ਉਹਦੀ ਘੱਟ ਦਾ ਇੰਤਕਾਲ ਹੋਊਗਾ, ਆਪਾਂ ਨੂੰ ਐਫੀਡੇਵਿਟ ਦੇਣਾ ਪਊ ਤਾਂ ਘੱਟ ਦਾ ਇੰਤਕਾਲ ਹੋਊਗਾ, ਨਹੀਂ ਹੁੰਦਾ।
ਹਾਂਜੀ ਹਾਂਜੀ, ਠੀਕ ਆ। ਉਹ ਜਿਹੜਾ ਆਪਾਂ ਇੰਤਕਾਲ ਦੀ ਗੱਲ ਕਰਦੇ, ਇਹਦੀ ਵੀ ਕੋਈ ਮਿਆਦ ਹੁੰਦੀ ਵੀ ਇੰਨੇ ਟਾਈਮ ਸਾਨੂੰ ਕਰਾ ਲੈਣਾ ਜ਼ਰੂਰੀ ਹੈ?
ਹਾਂ, ਮਿਆਦ ਹੁੰਦੀ ਹੈ ਇਹਦੀ ਜੀ, ਪਰ ਮਿਆਦ ਤੋਂ ਬਾਅਦ ਇਹ ਵੀ ਨਹੀਂ ਹੋ ਸਕਦਾ ਜੀ।
ਠੀਕ ਆ। ਇੱਕ ਮਸਾਵੀ ਦੀ ਕਾਪੀ ਕਿਵੇਂ ਤੇ ਕਿੱਥੋਂ ਮਿਲਦੀ ਹੈ?
ਮਸਾਵੀ ਦੀ ਕਾਪੀ ਆਪਾਂ ਸੇਵਾ ਕੇਂਦਰ 'ਚ ਅਪਲਾਈ ਕਰਕੇ ਦਫ਼ਤਰ ਕਰਨ ਤੋਂ ਮਿਲੂ।
ਹਾਂਜੀ, ਠੀਕ ਹੈ ਜੀ। ਇਹਦੇ ਵਿੱਚ ਕਹਿੰਦੇ ਜੇ ਗਲਤੀ ਹੋ ਜੇ ਮਸਾਵੀ 'ਚ, ਉਹ ਠੀਕ ਹੋ ਸਕਦੀ?
ਮਰੱਬਾ ਬੰਦੀ ਵਾਲਿਆਂ ਨੇ ਦਫਾ 42 'ਚ ਕੇਸ ਪਾ ਕੇ ਠੀਕ ਹੋ ਸਕਦੀ ਹੈ, ਪਰੰਤੂ ਉਹਦੀ ਵੀ ਹੁਣ ਮਿਆਦ ਲੰਘ ਚੁੱਕੀ ਹੈ, ਕਿਉਂਕਿ ਮਰੱਬਾ ਬੰਦੀ ਨੂੰ ਬਹੁਤ ਜ਼ਿਆਦਾ ਸਮਾਂ ਹੋ ਚੁੱਕਿਆ ਹੈ।
ਅੱਛਾ, ਠੀਕ ਹੈ ਜੀ,
ਹਾਂ, ਹੁਣ ਉਹ ਵੀ ਨਹੀਂ ਠੀਕ ਹੋ ਸਕਦੀ।
ਠੀਕ। ਇੱਕ ਗਿਰਦਾਵਰੀ ਦਰੁਸਤ ਕਿਵੇਂ ਹੁੰਦੀ ਹੈ ਜੀ?
ਗਿਰਦਾਵਰੀ ਉਹੀ ਪਹਿਲਾਂ ਆਪਾਂ ਦੱਸ ਕੇ ਹਟਿਆ ਹੁਣ ਵੀ ਜਿਹੜੇ ਤਾਂ ਬੰਦੇ ਸਹਿਮਤ ਨੇ, ਕਾਸ਼ਤਕਾਰ ਤੇ ਮਾਲਕ ਸਹਿਮਤ ਹੋਣਾ, ਉਹਨਾਂ ਦੀ ਸਹਿਮਤੀ ਦੀ ਰਪਟ ਪਾ ਕੇ ਪਟਵਾਰੀ ਚੇਂਜ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਜੇ ਆਪਣਾ ਕਬਜ਼ਾ ਹੈਗਾ ਬੰਦੇ ਦੇ ਨਾਲ, ਕਿਸੇ ਨੂੰ ਗਿਰਦਾਵਰੀ ਚੱਲਦੀ ਹੈ, ਉਹ ਸਹਿਮਤ ਨਹੀਂ ਹੈਗਾ, ਫਿਰ ਆਪਾਂ ਸਰਕਲ ਰੈਵਨਿਊ ਅਫਸਰ ਦੇ ਕੇਸ ਪਾ ਕੇ ਗਿਰਦਾਵਰੀ ਆਪਣੀ ਨਾਮ ਕਰਵਾ ਸਕਦੇ।
ਹਾਂਜੀ ਹਾਂ, ਠੀਕ ਹੈ ਜੀ। ਇੰਨਾ ਸ਼ਬਦ ਕੀ?
ਮਸੰਨਾ ਜਾਣੀ ਕਿ ਹੁੰਦਾ ਹੈ ਕਿਸੇ ਚੀਜ਼ ਦੀ ਨਕਲ, ਜਿਸ ਤਰ੍ਹਾਂ ਕੋਈ ਇੰਤਕਾਲ ਗੁੰਮ ਹੋ ਜਾਂਦਾ, ਉਹ ਇੰਤਕਾਲ ਦੀ ਡੀਸੀ ਤੋਂ ਪ੍ਰਵਾਨਗੀ ਲੈ ਕੇ ਫਿਰ ਉਹਦਾ ਮਸੰਨਾ ਤਿਆਰ ਹੁੰਦਾ, ਫਿਰ ਉਹਨੂੰ ਅਸਲ ਇੰਤਕਾਲ ਹੀ ਮੰਨਿਆ ਜਾਂਦਾ।
ਠੀਕ ਆ। ਹਾਂਜੀ, ਠੀਕ ਆ, ਠੀਕ ਆ ਜੀ। ਤੇ ਇੱਕ ਲਾਲ ਲਕੀਰ ਵਾਲੀ ਜ਼ਮੀਨ ਦੀ ਜੇ ਰਜਿਸਟਰੀ ਹੁੰਦੀ ਆ ਤਾਂ ਉਹ 100% ਵੈਲਿਡ ਹੈ ਜਾਂ ਨਹੀਂ?
ਲਾਲ ਲਕੀਰ ਦੇ ਅੰਦਰ ਰਜਿਸਟਰੀ ਨਹੀਂ ਹੁੰਦੀ ਜੀ, ਉਹ ਆਬਾਦੀ ਦੇ ਇਹਦਾ ਰਕਬਾ ਹੁੰਦਾ, ਉਹਦੀ ਰਜਿਸਟਰੀ ਨਹੀਂ ਹੁੰਦੀ ਹੈ।
ਠੀਕ ਆ, ਠੀਕ ਆ,
ਜੇ ਹੋਊਗੀ ਤਾਂ ਆਪੇ ਵੈਲਿਡ ਆ ਉਹ, ਜਦੋਂ ਰਜਿਸਟਰੀ ਹੋਏਗੀ।
ਠੀਕ ਆ, ਠੀਕ ਹੈ ਜੀ, ਠੀਕ ਆ,
ਜੇ ਰਜਿਸਟਰੀ ਪਹਿਲੀ ਗੱਲ ਤਾਂ ਹੁੰਦੀ ਨਹੀਂ, ਉਹਨਾਂ ਨੇ ਕਿਸ ਬੇਸ ਤੇ ਕੀਤੀ ਹੈ, ਕੋਈ ਨਾ ਕੋਈ ਕਾਰਨ ਹੋਊਗਾ, ਜੇ ਹੋਊਗੀ ਤਾਂ ਉਹ ਵੈਲਿਡ ਹੈ।
ਠੀਕ ਹੈ ਜੀ, ਠੀਕ। ਤੇ ਇੱਕ ਖਾਨਾ ਕਾਸ਼ਤ ਵਾਲੇ ਨਾਮ ਕਿਵੇਂ ਖਤਮ ਹੋਣਗੇ? ਜਿਹੜੇ ਖਾਨਾ ਕਾਸ਼ਤ ਵਿੱਚ ਨਾਮ ਆਉਂਦੇ ਨੇ ਜੀ, ਉਹ ਜੇ ਖਤਮ ਕਰਨੇ ਹੋਣਗੇ ਤਾਂ ਕਿਵੇਂ ਹੁੰਦੇ ਨੇ?
ਹਾਂਜੀ। ਇਹ ਖਾਨਾ ਕਾਸ਼ਤ ਦੇ 'ਚ ਤਾਂ ਟੋਟਲ ਖੇਪਟ ਦੀ ਤਕਸੀਮ ਹੋ ਗਈ ਜੀ, ਫਿਰ ਉਹਨਾਂ ਚੋਂ ਖੇਪਟਾਂ ਵੱਖਰੀਆਂ ਵੱਖਰੀਆਂ ਹੋ ਕੇ ਹੋ ਸਕਦੀ ਨੇ।
ਹਾਂਜੀ, ਠੀਕ ਆ,
ਖਾਨਾ ਕਾਸ਼ਤ ਤੋਂ ਨੌ ਤਾਂ ਕਿਸੇ ਦਾ ਆਪਾਂ ਖਤਮ ਕਰ ਹੀ ਨਹੀਂ ਨਾ ਸਕਦੇ।
ਠੀਕ ਆ।
ਉਹ ਮਤਲਬ ਖੇਵਟ ਅਲੱਗ ਕਰਨੀ ਪੈਣੀ ਹੈ।
ਖੇਵਟ ਅਲੱਗ ਤਾਂ ਤਾਂ ਹੋਊਗੀ ਜੇ ਤਕਸੀਮ ਹੋਊਗੀ।
ਠੀਕ ਆ।
ਤਕਸੀਮ ਤੋਂ ਬਗੈਰ ਤਾਂ ਖਾਨਾ ਖਾਸ ਚੋਂ ਆਪਾਂ ਕਿਸੇ ਦਾ ਨਾਮ ਖਤਮ ਕਰ ਹੀ ਨਹੀਂ ਸਕਦੇ।
ਮਤਲਬ ਪਹਿਲਾਂ ਤਕਸੀਮ ਕਰਾਉਣੀ ਪੈਣੀ ਆਪਾਂ ਨੂੰ।
ਹਾਂਜੀ, ਫਿਰ ਉਸ ਚੋਂ ਨਾਂ ਚੱਕੇ ਜਾ ਸਕਦੇ ਵੇਚਣ ਵਾਲੇ।
ਠੀਕ ਹੈ ਜੀ। ਇੱਕ ਜੇਕਰ ਜ਼ਮੀਨ ਵੱਧ ਹਿੱਸੇ ਨਾਲੋਂ ਘੱਟ ਹਿੱਸਾ jamabandi ਵਿੱਚ ਆਵੇ ਤਾਂ ਉਸ ਨੂੰ ਠੀਕ ਕਿਵੇਂ ਕਰਵਾਈਏ?
ਵੱਧ ਦੇ ਹਿੱਸੇ ਨਾਲੋਂ ਘੱਟ ਹਿੱਸਾ ਚੜ੍ਹ ਗਿਆ।
ਹਾਂਜੀ ਹਾਂ।
ਰਜਿਸਟਰੀ ਵੱਧ ਦੀ ਹੋਈ ਹੈ ਤੇ ਹਿੱਸਾ ਘੱਟ ਚੜ੍ਹ ਗਿਆ jamabandi 'ਚ।
ਹਾਂਜੀ ਹਾਂ, ਹਾਂ, ਹਾਂਜੀ।
ਉਹਦੀ ਆਪਾਂ ਪਟਵਾਰੀ ਲਵੇ ਜਾ ਕੇ ਜੇ ਆਪਣਾ ਇੰਤਕਾਲ ਵੱਧ ਦਾ ਹੋਇਆ, jamabandi 'ਚ ਘੱਟ ਚੜ੍ਹ ਗਿਆ, ਤਾਂ ਉਹਦੀ fard ਬਦਲ ਰਾਹੀਂ ਦਰੁਸਤੀ ਹੋ ਸਕਦੀ।
ਠੀਕ ਆ।
fard ਬਦਲ ਜੋ ਪਟਵਾਰੀ ਦਰਜ ਕਰੂਗਾ, ਕੰਨ ਕੋ ਮੁਕਾਬਲਾ ਕਰਕੇ ਉਸ ਤੋਂ ਬਾਅਦ ਤਹਿਸੀਲਦਾਰ ਨੇ ਉਹਨੂੰ ਪ੍ਰਵਾਨਗੀ ਦੇ ਦੇਣੀ ਹੈ, ਫਿਰ ਉਹ ਠੀਕ ਹੋ ਸਕਦਾ।
ਹਾਂਜੀ ਹਾਂ। ਠੀਕ ਹੈ ਜੀ। ਨੰਬਰ ਸ਼ੁਮਾਰ।
ਨੰਬਰ ਸ਼ੁਮਾਰ ਹੁੰਦਾ ਹੈ, ਲੜੀ ਨੰਬਰ ਆਪਣੇ ਚੱਲਦੇ ਨਾ ਜਿਹੜੇ ਜੀ, ਲੜੀ ਨੰਬਰ, ਨੰਬਰਵਾਰ।
ਠੀਕ ਹੈ ਜੀ।
ਹਾਂ, ਉਹਨੂੰ ਨੰਬਰ ਸ਼ੁਮਾਰ ਕਹਿੰਦੇ।
ਠੀਕ ਹੈ ਜੀ। ਇੱਕ ਕੀਤਾ ਸੀ ਕੈਫੀਅਤ।
ਕੈਫੀਅਤ ਹੁੰਦਾ ਵਿਸ਼ੇਸ਼ ਕਥਨ।
ਅੱਛਾ ਜੀ।
jamabandi ਦੇ ਵਿੱਚ ਖਾਨਾ ਖਾਸ ਕੈਫੀਅਤ ਹੁੰਦਾ ਹੈ ਲਾਸਟ 'ਚ, ਉਹਨੂੰ ਵਿਸ਼ੇਸ਼ ਕਥਨ ਕਹਿੰਦੇ ਨੇ।
ਠੀਕ ਹੈ।
ਜਿਹੜੀ ਕੋਈ ਆਪਾਂ ਨੇ ਕੋਈ ਵੀ ਚੀਜ਼ ਹੈ ਉਹ 'ਚ ਨੋਟ ਕੀਤੀ ਜਾ ਸਕਦੀ।
ਜਿਹੜੇ fard ਦੇ ਵਿੱਚ ਅੱਠਵਾਂ ਨੰਬਰ ਆ ਗਿਆ ਜੀ।
12ਵਾਂ ਨੰਬਰ ਹੁੰਦਾ ਤਕਰੀਬਨ, ਅੱਠਵਾਂ ਨੰਬਰ, ਲਾਸਟ ਨੰਬਰ ਜਿਹੜਾ ਜੀ।
ਜਿਹੜਾ ਲਾਸਟ 'ਚ ਆ ਗਿਆ।
ਲਾਸਟ 'ਚ ਆਉਂਦਾ ਵਿਸ਼ੇਸ਼ ਕਥਨ ਹੁੰਦਾ ਜੀ ਉਹ।
ਠੀਕ ਹੈ ਜੀ। ਮਤਲਬ ਜਿੰਨੇ ਵੀ ਨੋਟ ਵਗੈਰਾ ਹੁੰਦੇ ਨੇ।
ਹਾਂ, ਹਾਂ।
ਠੀਕ ਆ।
ਕਰਮਚਾਰੀ, ਅਹਿਲਕਾਰ ਹੁੰਦਾ, ਅਹਿਲਦਾਰ ਨਹੀਂ ਹੁੰਦਾ, ਅਹਿਲਕਾਰ ਹੁੰਦਾ।
ਅੱਛਾ, ਅਹਿਲਕਾਰ।
ਅਹਿਲਕਾਰ, ਕਰਮਚਾਰੀ।
ਅੱਛਾ ਜੀ। ਠੀਕ ਆ। ਇੱਕ ਗਰਿੰਦਾ ਜੀ।
ਗਰਿੰਦਾ ਹੁੰਦਾ ਹੈ ਜਿਹਨੂੰ ਆਪਾਂ ਚੀਜ਼ ਦਿੰਦੇ ਆ।
ਹਾਂਜੀ।
ਤਬਾਦਲੇ 'ਚ ਜ਼ਮੀਨ ਦੇ ਤਬਾਦਲਾ ਗਰਿੰਦਾ ਹੁੰਦਾ, ਇੱਕ ਤਬਾਦਲਾ ਕਨਿੰਦਾ ਹੁੰਦਾ।
ਠੀਕ ਆ।
ਤਬਾਦਲਾ ਕਰਨ ਵਾਲੇ ਨੂੰ ਤਬਾਦਲਾ ਕਨਿੰਦਾ ਕਹੇ, ਤਬਾਦਲੇ 'ਚ ਲੈਣ ਵਾਲੇ ਨੂੰ ਤਬਾਦਲਾ ਗਰਿੰਦਾ ਕਹੇ।
ਠੀਕ ਆ। ਇੱਕ ਨਜ਼ਰਸਾਨੀ।
ਨਜ਼ਰਸਾਨੀ ਹੁੰਦੀ ਹੈ ਉਸ ਤੇ ਦੁਬਾਰੇ ਗੌਰ ਕਰਨੀ।
ਅੱਛਾ ਜੀ।
ਹਾਂ, ਜਿਹੜਾ ਨਜ਼ਰਸਾਨੀ ਸ਼ਬਦ ਹੈ ਨਾ ਜੀ, ਇਹ ਤੇ ਦੁਬਾਰਾ ਗੌਰ ਕਰਨੀ ਹੁੰਦੀ ਹੈ।
ਹਾਂਜੀ ਹਾਂ। ਠੀਕ ਹੈ ਜੀ।
ਨਿਰੀਖਣ ਕਹਿ ਸਕਦੇ ਆਪਾਂ ਇਹਨੂੰ।
ਠੀਕ ਆ।
ਨਿਰੀਖਣ ਵੀ ਕਹਿ ਸਕਦੇ ਹਾਂ।
ਠੀਕ ਆ, ਠੀਕ। ਇੱਕ ਖਤੌਨੀ ਕਿਹਨੂੰ ਕਹਿੰਦੇ ਜੀ ਆਪਾਂ?
ਖਤੌਨੀ, ਖਾਤਾ ਨੰਬਰ ਨੂੰ ਖਤੌਨੀ ਕਹਿੰਦੇ ਆ।
ਠੀਕ।
jamabandi 'ਚ ਪਹਿਲਾ ਨੰਬਰ ਹੁੰਦਾ ਖੇਵਟ ਨੰਬਰ।
ਹਾਂਜੀ।
ਉਹ ਮਾਲਕਾਂ ਦਾ ਨੰਬਰ ਹੁੰਦਾ ਜੀ।
ਠੀਕ ਆ।
ਗਾਹਾਂ ਜਾਣੀ ਕਿ ਖਤੌਨੀ ਨੰਬਰ ਹੁੰਦਾ, ਉਹ ਕਾਸ਼ਤਕਾਰ ਜਿਹੜੇ ਵੀ ਹੁੰਦੇ ਨੇ, ਉਹਨਾਂ ਨੂੰ ਦਿੱਤਾ ਜਾਂਦਾ, ਖਤੌਨੀ ਨੰਬਰ ਕਹਿੰਦੇ ਆਪਾਂ।
ਹਾਂ, ਹਾਂ।
ਖਾਤਾ ਨੰਬਰ, ਖਤੌਨੀ ਨੰਬਰ ਇੱਕੋ ਹੈ।
ਇੱਕੋ ਚੀਜ਼ ਹੈ, ਜਿਵੇਂ ਆਪਣਾ ਬੈਂਕ ਦਾ ਖਾਤਾ ਹੋ ਗਿਆ।
ਬੈਂਕ ਦਾ ਖਾਤਾ ਵੱਖਰੀ ਚੀਜ਼ ਹੋ ਗਈ।
ਵੱਖਰੀ ਚੀਜ਼।
ਇਹ ਆਪਣੇ ਖਤੌਨੀ ਨੰਬਰ ਜਾਣੀ ਕਿ ਜਿਹੜੇ jamabandi ਚ ਅੰਦਰਾਜ ਹੁੰਦੇ ਨੇ, ਉਹਨਾਂ ਨੂੰ ਖਤੌਨੀ ਕਹਿੰਦੇ।
ਇਹ ਮਤਲਬ ਇਹ ਡਿਪਾਰਟਮੈਂਟ ਦੇ ਹਿਸਾਬ ਨਾਲ ਇੱਧਰ ਖਤੌਨੀ ਬੋਲਿਆ ਜਾਂਦਾ, ਆਪਾਂ ਉੱਧਰ ਖਾਤਾ ਨੰਬਰ ਠੀਕ।
ਖਾਤਾ ਨੰਬਰ, ਹਾਂ।
ਇੱਕ ਤਲਬ ਕਰਨਾ।
ਕਿਸੇ ਨੂੰ ਬੁਲਾਉਣਾ ਜੀ, ਆਪਾਂ ਜਿਵੇਂ ਕਹਿੰਦੇ ਆ ਵੀ ਫਲਾਣੇ ਬੰਦੇ ਨੂੰ ਤਲਬ ਕਰ ਲਿਆ, ਬੁਲਾ ਲਿਆ ਜੀ।
ਹਾਂ, ਹਾਂ, ਹਾਂ।
ਹਾਜ਼ਰ ਕਰਨ ਵਾਸਤੇ।
ਹਾਜ਼ਰ ਕਰਨ ਵਾਸਤੇ। ਠੀਕ ਹੈ ਜੀ। ਤੇ ਪਲਾਟ ਦੀ ਜੋ fard ਹੁੰਦੀ ਆ, ਉਹ ਵੀ ਜਿਵੇਂ ਅਸੀਂ ਜ਼ਮੀਨ ਦੀ ਕਹਿ ਦਿੰਦੇ ਵੀ ਸਾਡਾ ਜਦੋਂ 4 ਸਾਲਾ ਬਣਦਾ, ਸਾਨੂੰ ਜ਼ਮੀਨ ਦੀ fard ਕਢਾਉਣੀ ਜ਼ਰੂਰੀ ਹੈ। ਜੇ ਅਸੀਂ ਪਲਾਟ ਲਏ ਹੋਏ ਨੇ, ਮੰਨ ਲਓ।
ਜੇ ਆਪਾਂ ਨੂੰ ਕੋਈ ਸ਼ੱਕ ਹੈ ਨਾ ਵੀ ਆਪਣੇ ਰਿਕਾਰਡ 'ਚ ਕੋਈ ਗਲਤੀ ਨਾ ਹੋਵੇ ਤਾਂ ਕਢਾ ਲਓ, ਨਹੀਂ ਕੋਈ ਜ਼ਰੂਰੀ ਵੀ ਨਹੀਂ ਹੈ।
ਅੱਛਾ, ਨਹੀਂ ਕੋਈ ਜ਼ਰੂਰੀ ਨਹੀਂ ਹੈ। ਠੀਕ ਹੈ। ਤੇ ਜਿਹੜੇ ਦੋਸਤੋ ਤੁਸੀਂ fard ਦੀ ਗੱਲ ਕਰ ਰਹੇ ਹੋ, ਇਹ ਤੁਹਾਨੂੰ ਕਢਾਉਣ ਦੀ ਵੀ ਲੋੜ ਨਹੀਂ ਪੈਣੀ। ਅਸੀਂ ਪਹਿਲਾਂ ਵੀਡੀਓ ਪਾਈ ਹੋਈ ਆ, ਤੁਸੀਂ ਆਪਣੇ ਮੋਬਾਈਲ ਤੇ ਖੁਦ ਆਪਣੀ fard ਕੱਢ ਵੀ ਸਕਦੇ ਹੋ।
ਚੈੱਕ ਕਰ ਸਕਦੇ।
ਹਾਂ, ਆਨਲਾਈਨ ਘਰ ਬੈਠੇ ਤੁਸੀਂ fard ਦੇਖ ਸਕਦੇ ਹੋ ਵੀ ਅਸੀਂ ਨੇ ਕਿਵੇਂ ਦੇਖਣੀ ਆ। ਪਰ ਉਹ ਜੇ ਆਪਾਂ ਕਹੀਏ ਕਿਸੇ ਕਾਨੂੰਨੀ ਤੌਰ ਤੇ ਕਿਸੇ ਦਫ਼ਤਰ ਦੇ ਵਿੱਚ ਵਰਤੀ ਤਾਂ ਨਹੀਂ ਜਾਂਦੀ, ਠੀਕ ਹੈ ਨਾ ਜੀ?
ਹਾਂਜੀ, ਹਾਂਜੀ।
ਹਾਂ, ਵਰਤੀ ਹਾਂ, ਵੈਲਿਡ ਨਹੀਂ ਹੈਗੀ, ਕਹਿਣ ਦਾ ਭਾਵ ਉਹ।
ਵੈਲਿਡ ਨਹੀਂ ਹੁੰਦੀ।
ਵੀ, ਪਰ ਅਸੀਂ ਆਪਣਾ ਡਾਟਾ ਜਾਂ ਕੋਈ ਨਾਮ ਜਾਂ ਉਹਦਾ ਮਤਲਬ ਰਕਬਾ ਸਾਰਾ ਕੁਝ ਦੇਖਦੇ ਆਪਾਂ ਉੱਥੇ ਦੇਖ ਸਕਦੇ ਹਾਂ। ਸੋ ਦੋਸਤੋ, ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀਡੀਓ ਕਿੱਦਾਂ ਲੱਗ ਰਹੇ ਨੇ ਸਾਡੀਆਂ, ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਦੋਂ ਵੀ ਤੁਸੀਂ ਕਮੈਂਟ ਕਰਦੇ ਹੋ, ਸਾਡੀ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ, ਇੱਕ ਨਾਲ ਡਿਸਟ੍ਰਿਕਟ ਜ਼ਰੂਰ ਪਾ ਦਿਆ ਕਰੋ, ਤਾਂ ਕਿ ਜਦੋਂ ਅਸੀਂ ਉਰੇ ਕੋਈ ਸਵਾਲ ਦੀ ਗੱਲ ਕਰੀਏ ਤਾਂ ਅਸੀਂ ਡਿਸਟ੍ਰਿਕਟ ਜ਼ਰੂਰ ਮੈਂਸ਼ਨ ਕਰਿਆ ਕਰਾਂਗੇ ਵੀ ਬਾਈ ਫਲਾਣੇ ਡਿਸਟ੍ਰਿਕਟ ਤੋਂ ਇਹ ਸਵਾਲ ਆਇਆ। ਸੋ ਸਰ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮਾਂ ਦੇਣ ਦੇ ਲਈ, ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਦੋਸਤੋ, ਸ਼ੁਕਰੀਆ, thank you so much.
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਬਹੁਤ।